ਹਰ ਸਾਲ ਵਾਂਗ ਲਈ ਜਾਂਦੀ ਵਜ਼ੀਫੇ ਦੀ ਪ੍ਰੀਖਿਆ NMSS ਵਿੱਚ ਇਸ ਸਾਲ ਸਰਕਾਰੀ ਮਿਡਲ ਸਕੂਲ ਜਲਾਜਣ ਦੀ ਅੰਜਲੀ ਵਰਮਾ ਨੇ ਪ੍ਰੀਖਿਆ ਪਾਸ ਕਰਕੇ ਸਕੂਲ ਅਤੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ। ਮੁਖੀ ਰਾਜਨ ਸਿੰਘ ਬਾਂਗਾ ਨੇ ਦੱਸਿਆ ਕਿ ਇਸ ਪ੍ਰੀਖਿਆ ਲਈ ਸਕੂਲ ਵੱਲੋਂ ਵਿਦਿਆਰਥੀਆਂ ਨੂੰ ਅਗਵਾਈ ਕੀਤੀ ਗਈ। ਇੱਥੇ ਇਹ ਗੱਲ ਦੱਸਣ ਯੋਗ ਹੈ ਕਿ ਸਕੂਲ ਸਿੰਗਲ ਟੀਚਰ ਹੈ, ਪਰ ਫਿਰ ਵੀ ਅਧਿਆਪਕਾਂ ਵੱਲੋਂ ਵਿਦਿਆਰਥੀ ਨੂੰ ਡਟ ਕੇ ਇਸ ਦੀ ਤਿਆਰੀ ਕਰਵਾਈ ਤਾਂ ਜੋ ਵਿਦਿਆਰਥੀ ਸਫਲਤਾ ਪ੍ਰਾਪਤ ਕਰ ਸਕੇ। ਪਿੰਡ ਦੀ ਸਮੂਹ ਪੰਚਾਇਤ ਨੇ ਇਸ ਵਿਸ਼ੇਸ਼ ਪ੍ਰਾਪਤੀ ਲਈ ਸਕੂਲ ਇੰਚਾਰਜ ਅਤੇ ਵਿਦਿਆਰਥਣ ਨੂੰ ਸਨਮਾਨਿਤ ਕੀਤਾ ਤਾਂ ਜੋ ਭਵਿੱਖ ਵਿੱਚ ਹੋਰ ਬੱਚਿਆਂ ਨੂੰ ਪ੍ਰੇਰਨਾ ਮਿਲੇ। ਇਸ ਵਜ਼ੀਫੇ ਤਹਿਤ ਵਿਦਿਆਰਥੀਆਂ ਨੂੰ ਸਰਕਾਰ ਵੱਲੋਂ 48,000 ਰੁਪਏ ਦਿੱਤੇ ਜਾਂਦੇ ਹਨ। ਸਮੂਹ ਗ੍ਰਾਮ ਪੰਚਾਇਤ ਵੱਲੋਂ 2100 ਰੁਪਏ ਨਗਦ ਇਨਾਮ ਵਿਦਿਆਰਥੀ ਅੰਜਲੀ ਵਰਮਾ ਨੂੰ ਦਿੱਤਾ ਗਿਆ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਵਿਦਿਆਰਥੀਆਂ ਨੂੰ ਸਟੇਸ਼ਨਰੀ ਅਤੇ ਕਾਪੀਆਂ ਵੰਡੀਆਂ ਗਈਆਂ। ਇਸ ਮੌਕੇ ਸੁਖਵਿੰਦਰ ਕੌਰ ਸਰਪੰਚ, ਗੁਰਕੀਰਤ ਸਿੰਘ ਪੰਚ, ਜਸਪ੍ਰੀਤ ਸਿੰਘ ਪੰਚ, ਅਵਤਾਰ ਸਿੰਘ ਪੰਚ, ਗੁਰਪਾਲ ਸਿੰਘ ਪੰਚ, ਜਸਪ੍ਰੀਤ ਕੌਰ ਪੰਚ, ਰਵਿੰਦਰ ਕੌਰ ਪੰਚ, ਕਰਮਜੀਤ ਕੌਰ ਪੰਚ, SMC member ਤੇ ਚੇਅਰਮੈਨ ਜਗਵੰਤ ਸਿੰਘ, ਕੁਲਵਿੰਦਰ ਸਿੰਘ ਜਲਾਜਣ, ਗੁਰਪ੍ਰੀਤ ਸਿੰਘ, ਸਕੂਲ ਸਟਾਫ ਇੰਦਰਜੀਤ ਕੌਰ, ਬਬੀਤਾ ਰਾਣੀ, ਹਰਪ੍ਰੀਤ ਕੌਰ, ਪਰਮਜੀਤ ਕੌਰ ਅਤੇ ਮਾਪੇ ਹਾਜ਼ਰ ਸਨ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਨੂੰ ਤੇ ਤੁਹਾਡੇ ਸਕੂਲ ਸਟਾਫ ਨੂੰ ਤੇ ਸਮੂਹ ਨਗਰ ਨਿਵਾਸੀ ਪਿੰਡ ਜਲਾਜਣ ਨੂੰ। ਤੇ ਕੀ ਕਹਿਣਾ ਚਾਹੋਗੇ ਇਸ ਬੱਚੇ ਬਾਰੇ ਤੇ ਕੀ ਕੀ ਇਸ ਮੰਨ ਲਓ ਜੋ ਪ੍ਰੀਖਿਆ ਪਾਸ ਕੀਤੀ ਹੈ, ਇਹਦੇ ਬੱਚਿਆਂ ਨੂੰ ਫਾਇਦੇ ਨੇ, ਤੇ ਸਾਰਾ ਸਰ ਜਾਣਕਾਰੀ ਦਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਮੈਡਮ ਡਿੰਪਲ ਮਦਾਨ ਜੀ, BNO Khanna 1 ਵਿਸ਼ਾਲ ਵਸ਼ਿਸ਼ਟ ਜੀ ਤੇ ਪ੍ਰਿੰਸੀਪਲ ਮੈਡਮ ਜਸਰਾਲੀ ਦੇ ਕੁਸੁਮ ਟਾਕ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਪਣੇ ਲੁਧਿਆਣੇ ਜ਼ਿਲ੍ਹੇ ਵਿੱਚ ਸਕੂਲਸ ਜਿਹੜੇ ਚੱਲ ਰਹੇ ਨੇ। ਤੇ ਆਪਣੇ ਬੱਚੇ ਨੂੰ, ਜਿਹੜਾ ਬੱਚਾ ਅੰਜਲੀ ਵਰਮਾ ਕਲਾਸ 8th ਦਾ, ਇਹ ਬੱਚੇ ਨੂੰ NMMS ਦੀ ਤਿਆਰੀ ਕਰਵਾਈ ਜਾ ਰਹੀ ਸੀ। ਐਕਚੁਅਲੀ ਇਹ ਬੱਚੇ ਨੂੰ ਸੱਤਵੀਂ ਕਲਾਸ ਦੇ ਵਿੱਚ ਹੀ ਥੋੜ੍ਹੀ ਜਿਹੀ ਤਿਆਰੀ ਬਾਰੇ ਜਾਂ ਇਹਦੇ ਬਾਰੇ ਚਾਨਣਾ ਪਾਉਣ ਲੱਗ ਗਏ ਸੀਗੇ ਅਸੀਂ ਕਿ ਬੱਚੇ, ਤੁਸੀਂ ਅੱਠਵੀਂ ਕਲਾਸ ਦੇ ਵਿੱਚ ਜਾ ਕੇ ਪੇਪਰ ਦੇਣਾ ਹੈ। ਤੇ ਬੱਚੇ ਨੇ ਬਹੁਤ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਹੈ। ਪੇਰੈਂਟਸ ਦਾ ਵੀ ਬਹੁਤ ਵਧੀਆ ਰਿਸਪੌਂਸ ਰਿਹਾ ਮੈਨੂੰ। ਬੱਚੇ ਨੂੰ ਮਟੀਰੀਅਲ ਪ੍ਰੋਵਾਈਡ ਕਰਵਾਇਆ ਗਿਆ ਸੀ ਸਕੂਲ ਵੱਲੋਂ ਤੇ ਗਾਈਡੈਂਸ ਜਿਹੜੀ ਹੈ ਉਹ ਮੇਰੇ ਵੱਲੋਂ ਦਿੱਤੀ ਗਈ ਸੀ। ਇਹਦੇ ਨਾਲ ਫਿਰ ਬੱਚੇ ਨੂੰ ਇਹ ਹੋ ਗਿਆ ਸੀਗਾ ਕਿ ਮੈਂ ਇਹ ਪ੍ਰੀਖਿਆ ਕਲੀਅਰ ਕਰਨੀ ਹੈ। ਵੈਸੇ ਵੀ ਬੱਚਾ ਬਹੁਤ ਇੰਟੈਲੀਜੈਂਟ ਹੈ ਸਾਡਾ ਇਹ, ਤੇ ਬੱਚੇ ਨੇ ਬਹੁਤ ਡਟ ਕੇ ਮਿਹਨਤ ਕੀਤੀ ਹੈ।
ਜੇ ਟੀਚਰ ਨੇ ਮਿਹਨਤ ਕਰਵਾਈ ਹੈ ਤਾਂ ਬੱਚੇ ਨੇ ਵੀ ਡਟ ਕੇ ਮਿਹਨਤ ਕੀਤੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਅੱਜ ਇਸ ਬੱਚੇ ਨੇ ਤੁਹਾਡੀ ਮਿਹਨਤ ਨੂੰ ਬੂਰ ਲਾ ਦਿੱਤਾ।
ਹਾਂਜੀ ਹਾਂ, ਬਿਲਕੁਲ ਕੋਈ ਸ਼ੱਕ ਨਹੀਂਗਾ।
ਕੀ ਖੁਸ਼ੀ ਮਹਿਸੂਸ ਕਰਦੇ ਹੋ?
ਅੱਜ ਹੁਣ ਸਾਰੇ ਇੱਥੇ ਆਪਾਂ ਬੈਠੇ ਆ, ਸਾਰੀ ਗ੍ਰਾਮ ਪੰਚਾਇਤ ਜਿਹੜੀ ਜਲਾਜਣ ਦੀ ਹੈ, ਪੇਰੈਂਟਸ ਨੇ ਸਾਰੇ ਆਪਣੇ ਕੋਲ ਬੈਠੇ ਨੇ, ਇਹਨਾਂ ਨੇ ਕਿੰਨਾ ਸਨਮਾਨ ਕੀਤਾ ਅੱਜ। ਮੇਰਾ ਤਾਂ ਚਲੋ ਇਹਨਾਂ ਨੇ ਕਰਤਾ, ਮੈਂ ਇਹਨਾਂ ਨੂੰ ਮਨਾ ਕੀਤਾ ਸੀਗਾ ਵੀ ਟੀਚਰ ਦੀ ਤਾਂ ਡਿਊਟੀ ਹੈ, ਪਰ ਬੱਚੇ ਦਾ ਸਨਮਾਨ ਕੀਤਾ, ਇਹਦੀ ਮੈਨੂੰ ਬਹੁਤ ਖੁਸ਼ੀ ਹੋਈ ਹੈ, ਪੇਰੈਂਟਸ ਦਾ ਕੀਤਾ। ਸੋ ਗ੍ਰਾਮ ਪੰਚਾਇਤ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਜਲਾਜਣ ਦਾ, ਸਰਪੰਚ ਨੇ ਜਿਹੜੇ ਆਪਣੇ ਸੁਖਵਿੰਦਰ ਕੌਰ ਜੀ ਨੇ ਤੇ ਬਾਕੀ ਜਿਹੜੇ ਪੰਚ ਨੇ ਸਾਰੇ, ਜਿੰਨੇ ਵੀ ਮੈਂਬਰ ਨੇ ਸਾਰੇ, ਤੇ ਆਪਣੇ SMC chairman Jagwant ਜੀ ਮੇਰੇ ਨਾਲ ਬੈਠੇ ਨੇ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ ਸਕੂਲ ਦੇ ਵਿੱਚ ਵੀ, ਜਿਹੜਾ ਸਕੂਲ ਮੈਨੇਜਮੈਂਟ ਕਮੇਟੀ ਹੈ ਉਹਦੇ ਵਿੱਚ ਸਹਿਯੋਗ ਹੈ। ਇਹ ਵੀ ਪੁੱਛਦੇ ਰਹਿੰਦੇ ਨੇ ਮੈਨੂੰ ਵੀ ਸਕੂਲ ਕਿਵੇਂ ਚੱਲ ਰਿਹਾ ਜਾਂ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ। ਸੋ ਸਾਰੀ ਗ੍ਰਾਮ ਪੰਚਾਇਤ, SMC committee, parents ਦਾ ਬਹੁਤ ਸਹਿਯੋਗ ਹੈ ਮੈਨੂੰ ਤੇ ਸਕੂਲ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ।
ਸਰ, ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੀ ਸੰਦੇਸ਼ ਹੈ ਵੀ ਸਾਰੇ ਬੱਚੇ ਮਿਹਨਤ ਕਰਨ, ਅੰਜਲੀ ਜਿਹੜੀ ਸਕੂਲ ਦੀ ਸਟੂਡੈਂਟ ਹੈ ਇਹ ਤੋਂ ਪ੍ਰੇਰਨਾ ਲੈਣ। ਅੱਜ ਸਾਰੇ ਇਕੱਠੇ ਹੋਏ ਹਾਂ ਆਪਾਂ, ਇਹਦੇ ਵਿੱਚ ਇਹੀ ਹੈ ਕਿ ਸਾਰੇ ਬੱਚੇ ਪੜ੍ਹਨ, ਆਪਣੇ ਮਾਪੇ ਦਾ, ਅਧਿਆਪਕਾਂ ਦਾ ਤੇ ਪਿੰਡ ਦਾ ਨਾਂ ਰੋਸ਼ਨ ਕਰਨ। ਇੱਦਾਂ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਜਾਂ ਹੋਰ ਬੋਰਡ ਦੀਆਂ 8ਵੀਂ ਦੀਆਂ ਪ੍ਰੀਖਿਆਵਾਂ ਵੀ ਹੋਈਆਂ ਨੇ, 10ਵੀਂ ਦੀਆਂ ਹੁੰਦੀਆਂ, 12ਵੀਂ ਦੀਆਂ ਹੁੰਦੀਆਂ, ਉਹਨਾਂ ਵਿੱਚ ਬੱਚੇ ਪਹਿਲੀਆਂ ਪੁਜ਼ੀਸ਼ਨਾਂ ਹਾਸਲ ਕਰਨ ਤਾਂ ਜੋ ਸਮਾਜ ਦੇ ਵਿੱਚ ਤੇ ਹੋਰ ਉਹਨਾਂ ਦੇ ਜਿਹੜੇ ਆਪਣੇ ਹੈਗੇ ਨੇ ਆਪਣੇ ਪੇਰੈਂਟਸ ਨੇ, ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਮਾਣ ਮਹਿਸੂਸ ਹੋਵੇ ਬੱਚਿਆਂ ਨੂੰ।
ਸਰ, ਇਸ ਪ੍ਰੀਖਿਆ ਦੇ ਬੱਚਿਆਂ ਨੂੰ ਅੱਗੇ ਜਾ ਕੇ ਕੀ ਕੀ ਫਾਇਦੇ ਹੁੰਦੇ ਆ?
ਦੇਖੋ, ਇਹ ਜਿਹੜੀ ਪ੍ਰੀਖਿਆ ਹੈਗੀ ਆ ਹਰ ਸਾਲ ਲਈ ਜਾਂਦੀ ਹੈ। ਇਹਦੇ ਵਿੱਚ NMMS ਦੀ ਪ੍ਰੀਖਿਆ ਦੇ ਵਿੱਚ ਬੱਚੇ ਨੂੰ ਇਹ ਫਾਇਦਾ ਹੈ ਕਿ ਬੱਚਾ ਆਪਣਾ ਇੰਡੀਪੈਂਡੈਂਟਲੀ, ਉਹਨੂੰ ਕੋਈ ਖਰਚਾ ਜਿਹੜਾ ਆਪਣਾ ਉਹਨੇ ਕਰਨਾ ਬੁੱਕਸ ਦਾ, ਇੰਡੀਪੈਂਡੈਂਟ ਹੋ ਜਾਂਦਾ ਬੱਚਾ, ਕਿਉਂਕਿ ਉਹਨੂੰ 48,000 ਰੁਪਏ ਦਾ ਜਿਹੜਾ ਹੈਗਾ ਵਜ਼ੀਫਾ ਸਕਾਲਰਸ਼ਿਪ ਲੱਗਣੀ ਹੈ। ਉਹਦੇ ਵਿੱਚ ਹਰ ਸਾਲ 12,000 ਰੁਪਏ ਬੱਚੇ ਨੂੰ ਮਿਲ ਜਾਣਾ, ਜਦ ਤੱਕ ਬੱਚਾ ਪਲੱਸ 2 ਦੇ ਵਿੱਚ ਤੱਕ ਮਿਲਣਾ ਉਹਨੂੰ ਇਹ ਪੈਸਾ, ਠੀਕ ਹੈ। ਤਾਂ ਇਹਦੇ ਵਿੱਚ ਇਹ ਹੁੰਦਾ ਹੈ ਕਿ 48,000 ਰੁਪਏ ਦੇ ਬੱਚਾ ਆਪਣੀਆਂ ਜਿਹੜੀਆਂ ਫੀਸ ਨੇ ਜਾਂ ਆਪਣੀਆਂ ਬੁੱਕਸ ਨੇ ਜਾਂ ਆਪਣਾ ਹੋਰ ਉਹਨੂੰ ਅਦਰ ਸਪਲੀਮੈਂਟਰੀ ਮਟੀਰੀਅਲ ਚਾਹੀਦਾ ਪੜ੍ਹਨ ਲਈ, ਉਹ ਬੱਚਾ ਆਪਣੇ ਆਪ ਹੀ ਲੈ ਸਕਦਾ ਤੇ ਉਹਦੇ ਵਿੱਚ ਬੱਚੇ ਨੂੰ ਇੰਡੀਪੈਂਡੈਂਟ ਹੈ। ਮਤਲਬ ਮੇਰੇ ਹਿਸਾਬ ਨਾਲ ਤਾਂ ਇਹ ਹੈ ਕਿ ਬੱਚੇ ਸਾਰਿਆਂ ਨੂੰ ਲਗਭਗ ਇਹਦੀ ਤਿਆਰੀ ਕਰਨੀ ਚਾਹੀਦੀ ਹੈ ਤੇ ਅਸੀਂ ਹੁਣ ਤਿਆਰੀ ਕਰਵਾ ਵੀ ਰਹੇ ਹਾਂ ਤੇ ਕਰਵਾਵਾਂਗੇ ਵੀ ਬੱਚਿਆਂ ਨੂੰ, ਤਾਂ ਜੋ ਵੱਧ ਤੋਂ ਵੱਧ ਬੱਚੇ ਨੇ ਜਿਹੜੇ ਉਹ ਪ੍ਰੀਖਿਆ ਪਾਸ ਕਰ ਸਕਣ, ਪਿੰਡ ਦਾ, ਸਕੂਲ ਦਾ ਤੇ ਸਾਡੇ ਸਕੂਲ ਸਿੱਖਿਆ ਵਿਭਾਗ ਜਿਹੜਾ ਚੱਲ ਰਿਹਾ ਹੈ ਉਹਦਾ ਨਾਮ ਰੋਸ਼ਨ ਹੋਵੇ, ਸਰਕਾਰੀ ਸਕੂਲਾਂ ਦਾ ਨਾਮ ਰੋਸ਼ਨ ਹੋਵੇ।
ਬੱਚਿਆਂ ਦੇ ਸਮਾਜ ਦੇ ਬੱਚਿਆਂ ਦੇ ਮਾਪਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮਾਪਿਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਇੱਕ ਤਾਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ, ਦੂਸਰਾ ਇਹ ਕਹਿਣਾ ਕਿ ਬੱਚਿਆਂ ਦੇ ਕੰਨੀ ਆਪਣੇ ਵੀ ਧਿਆਨ ਵੀ ਦਿਓ ਬੱਚਿਆਂ ਨੂੰ ਵੀ ਉਹਨਾਂ ਦੀ ਪੜ੍ਹਾਈ ਕਿੰਨੀ ਹੋ ਰਹੀ ਹੈ, ਬੱਚੇ ਕੀ ਪੜ੍ਹ ਰਹੇ ਨੇ। ਬੱਚਿਆਂ ਦੀਆਂ ਜਿਹੜੀਆਂ ਆਪਣੇ ਸਮਾਜ ਦੇ ਵਿੱਚ ਅੱਜ ਕੱਲ੍ਹ ਬਹੁਤ ਬੁਰਾ ਹਾਲ ਹੈ, ਤੁਹਾਨੂੰ ਪਤਾ ਹੀ ਹੈ। ਤਾਂ ਪੇਰੈਂਟਸ ਦੀ ਵੀ ਟੀਚਰ ਦੇ ਨਾਲ ਇੱਕ ਡਿਊਟੀ ਬਣਦੀ ਵੀ ਆਪਾਂ ਅਵੇਅਰ ਰਹੀਏ ਬੱਚਿਆਂ ਦੇ ਪ੍ਰਤੀ ਵੀ ਬੱਚੇ ਨੇ ਜਿਹੜੇ ਸਾਡੇ ਉਹ ਕੀ ਕਰ ਰਹੇ ਨੇ, ਡੇਲੀ ਕੀ ਕਰ ਰਹੇ ਨੇ ਬੱਚੇ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇੱਥੇ ਪਹੁੰਚੇ ਹੋ ਸਕੂਲ ਦੇ ਵਿੱਚ ਤੇ ਕੀ ਕਹਿਣਾ ਚਾਹੋਗੇ?
ਮਾਸਟਰ ਜੀ ਦਾ ਜਿੰਨੀ ਮਿਹਨਤ ਕਰਾਈ ਹੈ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ।
ਕਿਹੜਾ ਸਕੂਲ ਆ ਤੇ ਕਿਹੜਾ ਪਿੰਡ ਆ ਜੀ ਇਹ?
ਪਿੰਡ ਹੈਗਾ ਜੀ ਜਲਾਜਣ, ਸਰਕਾਰੀ ਮਿਡਲ ਸਕੂਲ ਜਲਾਜਣ।
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਜਲਾਜਣ ਜੀ।
ਕੁਲਵਿੰਦਰ ਸਿੰਘ ਜਲਾਜਣ ਜੀ, ਜੋ ਬੱਚੇ ਦਾ ਸਨਮਾਨ ਰੱਖਿਆ ਗਿਆ ਤੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਅਸੀਂ ਮਾਸਟਰ ਰਾਜਨ ਸਾਹਿਬ ਦੇ ਮਤਲਬ ਜਿਹੜਾ ਹੈਗਾ ਸਿਹਰਾ ਜਾਂਦਾ, ਜਿਹੜੇ ਸਾਡੇ ਪਿੰਡ ਦਾ ਅਤੇ ਆਪਣੇ ਬਹੁਤ ਵੱਡਾ ਇੱਕ ਪੰਜਾਬੀ ਜਿਹੜੇ ਮਤਲਬ ਇੱਥੇ ਇੰਗਲਿਸ਼ ਸਕੂਲਾਂ ਦੇ ਵਿੱਚ, ਮਾਡਲ ਸਕੂਲਾਂ 'ਚ ਪੜ੍ਹਾ ਰਹੇ ਨੇ, ਉਹਨਾਂ ਤੋਂ ਵੀ ਇੱਕ ਮਤਲਬ ਇਹਨਾਂ ਨੇ ਬਹੁਤ ਵੱਡਾ ਇੱਕ ਨਾਮਣਾ ਖੱਟਿਆ ਜੀ ਮਾਸਟਰ ਜੀ ਦੀ ਮਿਹਨਤ ਸਦਕਾ ਬੱਚੇ।
ਮਾਸਟਰ ਜੀ ਨੇ ਜਿਹੜੇ ਉਹ ਮਿਹਨਤ ਕਰਵਾ ਰਹੇ ਨੇ ਬੱਚਿਆਂ ਨੂੰ।
ਮਾਸਟਰ ਜੀ ਤਾਂ ਬਹੁਤ ਜ਼ਿਆਦਾ ਮਿਹਨਤ ਕਰਾ ਰਹੇ ਨੇ ਜੀ। ਸਾਡੇ ਮਤਲਬ ਸਕੂਲ ਟਾਈਮ ਤੋਂ ਪਹਿਲਾਂ ਆਉਂਦੇ ਨੇ ਅਤੇ ਲੇਟ ਜਾਂਦੇ ਵੀ ਲੇਟ ਨੇ ਅਤੇ ਬੱਚਿਆਂ ਨੂੰ ਪੂਰੀ ਮਿਹਨਤ ਕਰਾ ਰਹੇ ਨੇ। ਇਹ ਮਿਹਨਤ ਦੀ ਸਦਕਾ ਜਿਹੜਾ ਸਾਨੂੰ ਇਹ ਫਲ ਪ੍ਰਾਪਤ ਹੋਇਆ ਅਤੇ ਇਸ ਦੇ ਨਾਲ ਦੀ ਨਾਲ ਜਿਹੜੇ ਪਿੰਡ ਦੇ ਵਿੱਚ ਦੇ ਮਾਸਟਰ ਜੀ 40-50 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਾਡੇ ਸਕੂਲ ਦੇ ਬੱਚੇ ਮਤਲਬ ਆ ਕੇ ਮਿਹਨਤ ਕਰਾ ਰਹੇ ਨੇ।
ਜੀ।
ਮਾਸਟਰ ਜੀ ਐਤਵਾਰ ਵੀ ਨੂੰ ਇਹ ਆ ਜਾਂਦੇ ਨੇ ਜੀ।
ਤੇ ਐਤਵਾਰ ਆ ਕੇ ਕੀ ਕਰਦੇ ਆ ਫਿਰ?
ਆ ਕੇ ਐਤਵਾਰ ਆ ਕੇ ਬੱਚਿਆਂ ਨੂੰ ਮਿਹਨਤ ਕਰਾਉਂਦੇ, ਪੜ੍ਹਾਉਂਦੇ ਲਿਖਾਉਂਦੇ, ਜੋ ਵੀ ਇਹਨਾਂ ਦਾ ਬਣਦੀ ਹੈ।
ਤੇ ਅੱਜ ਫਿਰ ਮਾਸਟਰ ਜੀ ਨੂੰ ਮੁਬਾਰਕਾਂ ਦਿੰਦੇ ਹੋ?
ਹਾਂਜੀ, ਮੁਬਾਰਕਾਂ ਤਾਂ ਹੈ ਜੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਆਪਣੇ ਲੜਕੀ ਨੇ NMMS ਦੇ ਵਿੱਚੋਂ ਪ੍ਰੀਖਿਆ ਪਾਸ ਕੀਤੀ ਹੈ, ਵੀ ਇਹਦਾ ਜਿਹੜਾ ਸਿਹਰਾ ਉਹ ਸਾਡੇ ਮਾਸਟਰ ਰਾਜਨ ਸਰ ਦੇ ਸਿਰ ਜਾਂਦਾ, ਕਿਉਂਕਿ ਇਹਨਾਂ ਨੇ ਬਹੁਤ ਹੀ ਮਿਹਨਤ ਸਦਕਾ ਇਹ ਜਿਹੜਾ ਸਾਡਾ ਸਕੂਲ ਆ, ਮਤਲਬ ਬੱਚੇ ਨੇ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ। ਅਤੇ ਅਸੀਂ ਹੋਰ ਵੀ ਮਤਲਬ ਪੇਰੈਂਟਸ ਨੂੰ ਨਾਲ ਦੀ ਨਾਲ ਇਹਦੇ ਵਿੱਚ ਪ੍ਰੀਖਿਆ ਦੇ ਵਿੱਚ ਮਾਸਟਰ ਜੀ ਦਾ ਤਾਂ ਯੋਗਦਾਨ ਹੈਗਾ ਹੀ ਹੈ ਅਤੇ ਨਾਲ ਦੀ ਨਾਲ ਇਹਨਾਂ ਦੇ ਪੇਰੈਂਟਸ ਦਾ ਵੀ ਬਹੁਤ ਵੱਡਾ ਯੋਗਦਾਨ ਆ, ਮਤਲਬ ਜਿਨ੍ਹਾਂ ਨੇ ਮਤਲਬ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਮਾਜ ਦੇ ਹੋਰ ਬੱਚਿਆਂ ਦੇ ਮਾਪਿਆਂ ਨੂੰ ਤੁਸੀਂ?
ਸਮਾਜ ਦੇ ਬੱਚਿਆਂ ਨੂੰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਜਿਹੜੇ ਬੱਚੇ ਨੇ ਆਪਣੇ, ਉਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਅਤੇ ਨਾਲ ਦੀ ਨਾਲ ਜਿਹੜੇ ਟੀਚਰ ਸਾਹਿਬਾਨ ਨੇ ਸਾਡੇ, ਉਹ ਤਾਂ ਫਿਰ ਦੇ ਹੀ ਰਹੇ ਨੇ ਅਤੇ ਬੱਚੇ ਅਤੇ ਇਹ
ਜੀ। ਸਕੂਲ 'ਚ ਪੜ੍ਹੇ ਹੋ ਪੁੱਤ ਤੁਸੀਂ?
ਸਰਕਾਰੀ ਮਿਡਲ ਸਕੂਲ ਜਲਾਜਣ। ਮੇਰਾ ਨਾਮ ਅੰਜਲੀ ਵਰਮਾ ਹੈ। ਮੈਂ ਸਰਕਾਰੀ ਮਿਡਲ ਸਕੂਲ ਜਲਾਜਣ ਵਿਖੇ ਪੜ੍ਹੀ ਹਾਂ। ਸਕੂਲ ਦੇ ਮੁੱਖ ਅਧਿਆਪਕ ਦਾ ਨਾਮ ਰਾਜਨ ਸਿੰਘ ਬਾਂਗਾ ਹੈ।
ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨ ਕਰਾਓ। ਸਰਕਾਰੀ ਸਕੂਲਾਂ ਵਿੱਚ ਟੀਚਰ ਵਧੀਆ ਪੜ੍ਹਾਉਂਦੇ ਨੇ। ਬਾਕੀ ਜਵਾਕ ਦੇ ਆਪਦੇ ਪੜ੍ਹਨ 'ਤੇ ਹੁੰਦਾ ਵੀ ਉਹ ਕਿੰਨਾ ਪੜ੍ਹਨਾ, ਟੀਚਰ ਨੇ ਤਾਂ ਸਮਝਾਉਣਾ ਹੁੰਦਾ ਗਾ।
ਜਿਹੜੀ ਇਹ ਪ੍ਰੀਖਿਆ ਕਿਹੜੇ ਸਰ ਨੇ ਤੁਹਾਨੂੰ ਇਹ ਜਿਹੜੀ ਤਿਆਰ ਕਰਵਾਈ ਆ?
ਰਾਜਨ ਸਿੰਘ ਬੰਗਾ।
ਮੈਡਮ ਕਿਹੜੇ ਪੜ੍ਹਾਉਂਦੇ ਸੀਗੇ?
ਮੈਂ ਇੰਦਰਜੀਤ ਕੌਰ।
ਬਾਲ ਕ੍ਰਿਸ਼ਨ ਜੀ, ਕਿਹੜਾ ਪਿੰਡ ਆ?
ਪੰਜਰੁੱਖਾ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹੀ ਕਹੂੰਗਾ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ। ਰਾਜਨ ਸਕੂਲ ਸਰ ਰਾਜਨ ਬਾਂਗਾ ਬਹੁਤ ਹੀ ਵਧੀਆ ਸਰ ਨੇ ਅਤੇ ਮੈਡਮ ਇੰਦਰਜੀਤ ਕੌਰ, ਇਹਨਾਂ ਨੇ ਬਹੁਤ ਹੀ ਵਧੀਆ ਗਾਈਡ ਕੀਤਾ ਅਤੇ ਮੇਰੇ ਬੱਚੇ ਨੂੰ ਬਹੁਤ ਮਿਹਨਤ ਅਤੇ ਵਧੀਆ ਸਤਿਕਾਰ ਨਾਲ ਪੜ੍ਹਾਇਆ।
ਕੀ ਨਾਂ ਸੀ ਤੁਹਾਡੇ ਬੱਚੇ ਦਾ?
ਅੰਜਲੀ ਵਰਮਾ।
ਤੇ ਅੰਜਲੀ ਵਰਮਾ ਜੀ ਨੇ ਕੀ ਮੰਨ ਲਓ ਅੱਜ ਯੋਗਤਾ ਹਾਸਲ ਕੀਤੀ ਹੈ ਜਿਹਦੇ ਕਰਕੇ ਸਨਮਾਨਿਤ ਹੋਇਆ?
NS1 ਦਾ ਪੇਪਰ ਰਿਜ਼ਲਟ ਵਧੀਆ ਆਇਆ ਜੀ, ਕਲੀਅਰ ਕੀਤਾ, ਉਹਦੇ ਲਈ ਇਹ ਪ੍ਰਸ਼ੰਸਾ ਸਭ ਕੀਤਾ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਜੀਤ ਕੌਰ ਹੈ ਅਤੇ ਮੈਂ ਪਿਛਲੇ 3-4 ਮੰਥ ਤੋਂ ਇੱਥੇ ਪੜ੍ਹਾ ਰਹੀ ਹਾਂ ਬੱਚਿਆਂ ਨੂੰ ਅਤੇ ਬੱਚੇ ਬਹੁਤ ਵਧੀਆ ਨੇ, ਮਿਹਨਤੀ ਨੇ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਸਕੂਲ ਦੇ ਬੱਚਿਆਂ ਬਾਰੇ ਤੇ ਸਕੂਲ ਦੇ ਮੰਨ ਲਓ ਮੁੱਖ ਅਧਿਆਪਕ ਜੀ ਬਾਰੇ?
ਹਾਂ, ਰਾਜਨ ਬੰਗਾ ਸਰ ਬਹੁਤ ਜ਼ਿਆਦਾ ਮਿਹਨਤੀ ਨੇ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਆ ਬੱਚਿਆਂ ਨੂੰ ਅਤੇ ਉਹ ਬਹੁਤ ਜ਼ਿਆਦਾ ਮਤਲਬ ਕਿ ਬੱਚਿਆਂ ਨੂੰ ਐਪਰੀਸ਼ੀਏਟ ਕਰਦੇ ਨੇ, ਗਾਈਡ ਕਰਦੇ ਨੇ, ਬਹੁਤ ਜ਼ਿਆਦਾ ਮਿਹਨਤ ਕਰਵਾਉਂਦੇ ਨੇ। ਅਤੇ ਸਕੂਲ ਦੀ ਵਿਦਿਆਰਥਣ ਅੰਜਲੀ ਵਰਮਾ, ਜੋ ਕਿ NMMS ਦੀ ਪ੍ਰੀਖਿਆ ਉਹਨੇ ਕਲੀਅਰ ਕੀਤੀ ਹੈ ਅਤੇ ਬਹੁਤ ਹੀ ਵਧੀਆ ਗੱਲ ਹੈ ਇਹ, ਸਕੂਲ ਦਾ ਮਾਣ ਵਧਾਇਆ ਬੱਚੇ ਨੇ।
Thank you ਜੀ। ਕੀ ਨਾਮ ਆ ਜੀ ਤੁਹਾਡਾ?
ਬਬੀਤਾ ਰਾਣੀ।
ਬਬੀਤਾ ਰਾਣੀ ਜੀ, ਅੱਜ ਤੁਹਾਡੇ ਸਕੂਲ ਦੀ ਇੱਕ ਵਧੀਆ ਕਾਰਗੁਜ਼ਾਰੀ ਹੋਈ ਆ ਬੱਚੇ ਮੰਨ ਲਓ ਪ੍ਰੀਖਿਆ ਪਾਸ ਕਰਨ ਤੇ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਅਸੀਂ ਜੀ ਬਹੁਤ ਖੁਸ਼ੀ ਹੈ ਸਾਨੂੰ ਸਾਡੇ ਮਾਸਟਰ ਜੀਆਂ 'ਤੇ ਅਤੇ ਬਹੁਤ ਮਿਹਨਤ ਕਰਾਉਂਦੇ ਨੇ ਬੱਚਿਆਂ ਨੂੰ ਇਹ, ਅਤੇ ਸਵੇਰੇ ਸਾਜਰੇ ਆਉਂਦੇ ਨੇ ਬੱਚੇ। ਮਾਸਟਰ ਸਾਡੇ ਬੱਚੇ ਆਉਣ ਤੋਂ ਪਹਿਲਾਂ ਮਿਹਨਤ ਬਹੁਤ ਕਰਾਉਂਦੇ ਨੇ। ਛੁੱਟੀ ਤੋਂ ਬਜਾਏ ਵੀ ਐਤਵਾਰ ਨੂੰ ਵੀ ਟਿਊਸ਼ਨ ਪੜ੍ਹਾ ਕੇ ਜਾਂਦੇ ਆ ਜੀ। ਹੈ ਨਾ, ਮਿਹਨਤ ਬਹੁਤ ਕਰਦੇ ਨੇ।
ਤੇ ਤੁਸੀਂ ਕੀ ਕੰਮ ਕਰਦੇ ਹੋ ਇੱਥੇ?
ਅਸੀਂ ਜੀ ਮਿਡ ਡੇ ਮੀਲ ਤਿਆਰ ਕਰਦੇ ਹਾਂ। ਅਸੀਂ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਾਂ, ਬਹੁਤ ਵਧੀਆ ਅਸੀਂ ਖਾਣਾ ਬਣਾ ਕੇ ਦਿੰਦੇ ਹਾਂ ਬੱਚਿਆਂ ਨੂੰ। ਅਸੀਂ ਆਪਣੇ ਨਾਲੋਂ ਵੱਧ ਕੇ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਦਿੰਦੇ ਹਾਂ ਜੀ।
ਜੀ, ਮੇਰਾ ਨਾਮ ਕਰਨਦੀਪ ਸਿੰਘ ਹੈ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, ਮੈਂ 8th class 'ਚ ਹੋ ਗਈ।
8th class 'ਚੋਂ। ਜੋ ਅੱਜ ਤੁਹਾਡੇ ਸਕੂਲ ਦੇ ਵਿੱਚ ਬੱਚਾ ਅੰਜਲੀ ਵਰਮਾ ਨੂੰ ਜਾਣਦੇ ਹੋ?
ਹਾਂਜੀ।
ਤੇ ਕੀ ਕੀਤਾ ਉਹਨੇ, ਉਹਦਾ ਕਿਉਂ ਸਨਮਾਨਿਤ ਕੀਤਾ ਗਿਆ ਅੱਜ?
ਜੀ, ਕਿਉਂਕਿ ਉਹਨੇ NMS ਦਾ ਪੇਪਰ ਦਿੱਤਾ ਜੀ, ਉਹ 'ਚ ਉਹ ਅਵਲ ਆਏ ਨੇ ਜੀ, ਉਹ ਇਸ ਕਰਕੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਵੀ ਉਹੋ ਜਿਹਾ ਕੁਛ ਕਰਕੇ ਮਾਣ ਪ੍ਰਾਪਤ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਵੀ ਉਹੋ ਜਿਹਾ ਕਰਨਾ ਜੀ। NMS ਦਾ ਪੇਪਰ ਦੇ ਕੇ ਅਸੀਂ ਵੀ ਸਕੂਲ ਦਾ ਨਾਮ ਰੋਸ਼ਨ ਕਰਨਾ ਅਤੇ ਆਪਦੇ ਮਾਤਾ ਪਿਤਾ ਦਾ।
ਨਾਮ ਰੋਸ਼ਨ ਕਰਨਾ ਜੀ।
ਤੇ ਅੱਛਾ, ਜਿਸ ਤਰ੍ਹਾਂ ਅੰਜਲੀ ਵਰਮਾ ਨੂੰ ਅੱਜ NMS ਦਾ ਪਾਸ ਕਰਨ ਤੋਂ ਬਾਅਦ ਸਨਮਾਨਿਤ ਹੋਇਆ, ਤੁਹਾਡੇ ਮਨ 'ਚ ਕੀ ਬੁਲਬੁਲਾ ਉੱਠਿਆ ਅੱਜ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਜੀ ਇਹਨਾਂ ਵਾਂਗੂ ਜੀ ਉਹ ਕਰਨਾ ਚਾਹੁੰਦੇ ਹਾਂ ਜੀ ਪੜ੍ਹਾਈ ਅਤੇ ਜੀ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨਾ ਜੀ ਬਸ।
ਕੀ ਨਾਮ ਤੁਹਾਡੇ ਸਕੂਲ ਦੇ ਮਾਸਟਰ
ਜੀ? ਸਰਕਾਰੀ ਮਿਡਲ ਸਕੂਲ ਜਲਾਜਣ ਅਤੇ ਸਾਡੇ ਇੰਚਾਰਜ ਹੈਗੇ ਨੇ ਰਾਜਨ ਸਰ ਬਾਗਾ।
ਬਾਂਗਾ ਜੀ ਤੁਹਾਨੂੰ ਪਿਆਰ ਕਰਦੇ ਆ ਜਾਂ ਫਿਰ ਕੁੱਟਦੇ?
ਪਿਆਰ ਕਰਦੇ ਆ ਜੀ।
ਪਿਆਰ ਕਰਦੇ ਆ।